ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪ ਸਭ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਆਪ ਨੂੰ ਹਮੇਸ਼ਾ ਇਦਾਂ ਹੀ ਤੰਦਰੁਸਤ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਜਿੱਦਾਂ ਕਿ ਤੁਸੀਂ ਪਹਿਲਾਂ ਵੀ ਸੁਣ ਚੁੱਕੇ ਹੋ, ਜੋ ਮੈਂ ਇਤਿਹਾਸ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਤਿੰਨ ਮਹੀਨੇ ਤੋਂ ਜਿਹੜਾ ਘੇਰਾ ਪਿਆ ਹੋਇਆ ਸੀ ਸ੍ਰੀ ਅਨੰਦਪੁਰ ਸਾਹਿਬ ਨੂੰ, ਤੇ ਮੁਗਲਾਂ ਨੇ ਤੇ ਹਿੰਦੂਆਂ ਨੇ ਜਿਹੜੇ ਰਾਜੇ ਸਨ ਉਹਨਾਂ ਨੇ ਝੂਠੀਆਂ ਕਸਮਾਂ ਖਾ ਕੇ ਗੁਰੂ ਜੀ ਨੂੰ ਅਨੰਦਪੁਰ ਸਾਹਿਬ ਦੇ ਕਿਲ੍ਹੇ ਤੋਂ ਬਾਹਰ ਕੱਢਣ ਦੀ ਕੋਸ਼ਿਸ਼ ਕਈ ਵਾਰ ਕੀਤੀ, ਪਰ ਗੁਰੂ ਜਾਨੀ ਜਾਨ ਸਨ, ਉਹ ਕਿਸੇ ਦੇ ਉਹ ਪ੍ਰਭਾਵੇਂ ਵਿੱਚ ਨਹੀਂ ਆਏ। ਆਖਰਕਾਰ ਜਦੋਂ ਉਹਨਾਂ ਨੂੰ ਸ੍ਰੀ ਅਨੰਦਪੁਰ ਸਾਹਿਬ ਛੱਡਣਾ ਪਿਆ, ਤੇ ਅੱਜ ਮੈਂ ਤੁਹਾਡੇ ਨਾਲ ਉਸ ਜੋ ਗੁਰੂ ਮਹਾਰਾਜ ਦੀ ਹਿਸਟਰੀ ਪ੍ਰਸੰਗ ਹੈ ਉਹਦੇ ਬਾਰੇ ਤੁਹਾਡੇ ਨਾਲ ਅੱਜ ਮੈਂ ਇਹ ਦੱਸਾਂਗਾ ਤੁਹਾਨੂੰ, ਤੇ ਬਹੁਤ ਪਿਆਰ ਸਤਿਕਾਰ ਦੇ ਨਾਲ ਗੁਰੂ ਜੀ ਦਾ ਇਹ ਜੋ ਪ੍ਰਸੰਗ ਹੈ ਸੁਣਨਾ ਜੀ ਤੁਸੀਂ। ਬਾਹਰ ਵਾਲਿਆਂ ਦੀ ਇਹ ਕਰਤੂਤ ਗੁਰੂ ਜੀ ਨੇ ਅੰਦਰ ਵਾਲਿਆਂ ਨੂੰ ਦਿਖਾ ਦਿੱਤੀ ਤੇ ਕਿਹਾ ਕਿ ਜਿੱਥੇ ਤੁਹਾਨੂੰ ਸਾਲ ਤੋਂ ਬਹੁਤਾ ਸਮਾਂ ਤਕਲੀਫਾਂ ਜਰਦਿਆਂ ਹੋ ਗਿਆ ਹੈ, ਉੱਥੇ ਮਹੀਨਾ ਕੁ ਹੋਰ ਜੇਰਾ ਕਰ ਲਵੋ। ਪਰ ਭੁੱਖ ਦਾ ਦੁੱਖ ਜੇਰੇ ਖੋ ਚੁੱਕਾ ਸੀ ਤੇ ਗੁਰੂ ਜੀ ਦੇ ਕਹਿਣ ਤੇ ਦਸ ਪੰਦਰਾਂ ਦਿਨ ਤੱਕ ਵੀ ਉਹ ਠਹਿਰਨਾ ਨਹੀਂ ਮੰਨਦੇ ਸਨ। ਤਾਂ ਗੁਰੂ ਜੀ ਨੇ ਛੇ ਪੋਹ ਸੋਲਾਂ ਸੌ ਇਕਹੱਤਰ ਨੂੰ ਅਨੰਦਪੁਰ ਸਾਹਿਬ ਦੇ ਪਾਵਨ ਸਥਾਨਾਂ ਦੀ ਸੰਭਾਲ ਗੁਰਬਖਸ਼ ਉਦਾਸੀ ਨੂੰ ਸੰਭਾਲ ਦਿੱਤੀ ਤੇ ਆਪ ਅੱਧੀ ਰਾਤ ਵੇਲੇ ਸ੍ਰੀ ਅਨੰਦਪੁਰ ਸਾਹਿਬ ਤੋਂ ਰਵਾਨਗੀ ਫੜਨ ਲਈ ਤਿਆਰ ਹੋ ਗਏ। ਜਦੋਂ ਉਹਨਾਂ ਨੇ ਬਾਹਰ ਨਿਕਲ ਕੇ ਤੁਰਨਾ ਸ਼ੁਰੂ ਕੀਤਾ, ਕਹਿੰਦੇ ਹਨ ਕਿ ਦੋ ਤਿੰਨ ਦਿਨ ਤੋਂ ਮੀਂਹ ਵਰਸ ਰਿਹਾ ਸੀ। ਗੁਰੂ ਜੀ ਮੀਂਹ ਵਰਸਦੇ ਵਿੱਚ ਹੀ ਬਾਹਰ ਆ ਗਏ। ਗੁਰੂ ਜੀ ਅਜੇ ਕੀਰਤਪੁਰ ਸਾਹਿਬ ਕੋਲ ਪੁੱਜੇ ਨਹੀਂ ਸਨ ਕਿ ਦੁਸ਼ਮਣ ਨੇ ਕਸਮਾਂ ਤੇ ਸਹੁੰਆਂ ਨੂੰ ਤੋੜ ਕੇ ਗੁਰੂ ਜੀ ਨੂੰ ਘੇਰਨ ਤੇ ਪਕੜਨ ਲਈ ਫੌਜਾਂ ਨੂੰ ਹੁਕਮ ਦੇ ਦਿੱਤਾ। ਗੁਰੂ ਜੀ ਵੀ ਤਾੜ ਵਿੱਚ ਸਨ ਕਿ ਉਹ ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਕਿ ਦੁਸ਼ਮਣ ਆਪਣੀਆਂ ਕਸਮਾਂ ਝੂਠੀਆਂ ਖਾਧੀਆਂ ਹੋਈਆਂ ਤੋਂ ਮੁੱਕਰ ਜਾਏਗਾ। ਉਹ ਤਾਂ ਪਹਿਲੇ ਹੀ ਦੁਸ਼ਮਣ ਦੀ ਬਦਨੀਅਤ ਨੂੰ ਜਾਣਦੇ ਸਨ, ਸੋ ਗੁਰੂ ਜੀ ਨੇ ਘੇਰੇ ਵਿੱਚ ਕੀ ਆਉਣਾ ਸੀ। ਉਹ ਅੱਗੇ ਰੋਪੜ ਵੱਲ ਵੱਧ ਤੁਰੇ, ਪਰ ਰਸਤੇ ਵਿੱਚ ਸਰਸਾ ਨਦੀ ਦੇ ਚੜ੍ਹਾਓ ਨੇ ਰਾਹ ਰੋਕ ਲਿਆ। ਠਾਠਾਂ ਮਾਰਦੀ ਨਦੀ ਤੇ ਆਖਰਾਂ ਦੀ ਠੰਡ, ਮੀਂਹ ਕਣੀ ਵਰਸ ਰਹੀ ਸੀ। ਸਾਹਿਬਜ਼ਾਦਾ ਅਜੀਤ ਸਿੰਘ ਜੀ ਦੋ ਢਾਈ ਸੌ ਸਿੰਘਾਂ ਨੂੰ ਨਾਲ ਲੈ ਕੇ ਕਸਮ ਤੋੜਨ ਵਾਲੇ ਦੁਸ਼ਮਣਾਂ ਨੂੰ ਮਾਰੋ ਮਾਰ ਸੱਥਰ ਲਾ ਰਹੇ ਸਨ। ਪਰ ਗੁਰੂ ਜੀ ਨੇ ਭਾਈ ਉਦੇ ਸਿੰਘ ਨੂੰ ਹੁਕਮ ਦਿੱਤਾ ਕਿ ਸਾਹਿਬਜ਼ਾਦੇ ਨੂੰ ਸਾਡੇ ਵੱਲ ਭੇਜ ਦਿਓ ਤੇ ਤੁਸੀਂ ਦੁਸ਼ਮਣਾਂ ਦਾ ਰਾਹ ਰੋਕੋ। ਸੋ ਦਿਨ ਦੇ ਚੜ੍ਹਾਓ ਤੱਕ ਭਾਈ ਉਦੇ ਸਿੰਘ ਜੀ ਨੇ ਦੁਸ਼ਮਣ ਨੂੰ ਉੱਥੇ ਹੀ ਰੋਕ ਕੇ ਰੱਖਿਆ।
ਪਰ ਸ਼ਹੀਦ ਹੋਣ ਮਗਰੋਂ ਦੁਸ਼ਮਣ ਅੱਗੇ ਵਧਿਆ ਤਾਂ ਗੁਰੂ ਜੀ ਸਰਸਾ ਪਾਰ ਕਰ ਚੁੱਕੇ ਸਨ, ਪਰ ਸਰਸਾ ਨਦੀ ਨੇ ਸਾਰੇ ਹੀ ਪਰਿਵਾਰ ਨੂੰ ਨਖੇੜ ਦਿੱਤਾ ਸੀ। ਕਈ ਸਿੰਘ ਰੁੜ੍ਹ ਗਏ, ਕਈ ਪਾਰ ਹੋ ਗਏ। ਵਰ੍ਹਿਆਂ ਭਰ ਦੀ ਮਿਹਨਤ, ਕਾਵਿ ਗ੍ਰੰਥ ਤੇ ਹੋਰ ਬੇਅੰਤ ਸਾਮਾਨ ਰੁੜ੍ਹ ਗਿਆ। ਦੋਵੇਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਗੁਰੂ ਜੀ ਨੂੰ ਨਾ ਮਿਲ ਸਕੇ ਤੇ ਗੰਗੂ ਰਸੋਈਏ ਨਾਲ ਚਲੇ ਗਏ। ਰੋਪੜ ਵੱਲ ਅੱਗੇ ਜਾ ਕੇ ਗੁਰੂ ਜੀ ਨੇ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ ਨੂੰ ਭਾਈ ਮਣੀ ਸਿੰਘ ਜੀ ਨਾਲ ਦਿੱਲੀ ਵੱਲ ਭੇਜ ਦਿੱਤਾ। ਸਮਾਂ ਹੀ ਐਸਾ ਸੀ, ਕੁਝ ਪਹਿਰਾਵੇ ਵਿੱਚ ਫਰਕ ਪਾ ਕੇ ਮਾਤਾਵਾਂ ਭਾਈ ਮਣੀ ਸਿੰਘ ਜੀ ਨਾਲ ਦਿੱਲੀ ਚਲੀਆਂ ਗਈਆਂ। ਇਸੇ ਸਮੇਂ ਗੁਰੂ ਜੀ ਦੇ ਨਾਲ ਕੇਵਲ ਪੰਤਾਲੀ ਕੁ ਸਿੰਘ ਸਨ। ਸਲਾਹ ਹੋਈ ਕਿ ਰੋਪੜੋਂ ਲੰਘ ਮਾਲਵੇ ਵੱਲ ਕੂਚ ਕਰਾਂਗੇ। ਇਸ ਲਈ ਰੋਪੜ ਵੱਲ ਚਾਲੇ ਪਾ ਗਏ। ਪਿੱਛੇ ਦੁਸ਼ਮਣ ਸੀ, ਪਰ ਉਸ ਨੂੰ ਸਰਸਾ ਪਾਰ ਕਰਨੀ ਪੈਣੀ ਸੀ ਤੇ ਕਾਹਲੀ ਨਾਲ ਉਹ ਸਤਿਗੁਰੂ ਜੀ ਦਾ ਪਿੱਛਾ ਕਰ ਰਹੇ ਸਨ। ਸੱਤ ਪੋਹ ਸੀ, ਸਵੇਰੇ ਸਾਰ ਸਰਸਾ ਪਾਰ ਹੋ ਗੁਰੂ ਜੀ ਰੋਪੜ ਵੱਲ ਤੁਰੇ। ਗੁਰੂ ਜੀ ਨੂੰ ਰਸਤੇ ਵਿੱਚ ਹੀ ਹਨੇਰਾ ਹੋ ਗਿਆ ਤੇ ਪਹਿਰ ਰਾਤ ਬੀਤੀ। ਗੁਰੂ ਜੀ ਰੋਪੜ ਦੇ ਬਾਹਰ ਇੱਕ ਭੱਠੇ ਤੇ ਆਣ ਪਹੁੰਚੇ। ਮੀਂਹ ਕਰਕੇ ਕੱਪੜੇ ਭਿੱਜੇ ਸਨ ਤੇ ਠੰਢ ਲੱਗ ਰਹੀ ਸੀ। ਗੁਰੂ ਜੀ ਸਿੰਘਾਂ ਸਮੇਤ ਤਪਦੇ ਭੱਠੇ ਤੇ ਪਹੁੰਚੇ। ਭੱਠਾ ਬਲਦਾ ਸੀ, ਪਰ ਜਿਉਂ ਹੀ ਗੁਰੂ ਜੀ ਭੱਠੇ ਤੇ ਪੁੱਜੇ, ਬਲਦਾ ਭੱਠਾ ਬੁਝ ਗਿਆ। ਇਹ ਭੱਠਾ ਇੱਕ ਪਠਾਨ ਸਰਦਾਰ ਦਾ ਸੀ। ਨੌਕਰ ਨੇ ਜਦ ਕਲਗੀਧਰ ਜੀ ਦੇ ਤੇਜਸਵੀ ਦਰਸ਼ਨ ਕੀਤੇ ਤੇ ਝੱਟ ਹੀ ਸਮਝ ਗਿਆ ਕਿ ਇਹ ਨੂਰਾਨੀ ਚਿਹਰੇ ਵਾਲਾ, ਜਿਸ ਦਾ ਕੋਹੀਨੂਰ ਹੀਰੇ ਵਰਗਾ ਚਿਹਰਾ ਹੈ ਅਤੇ ਰਾਤ ਨੂੰ ਵੀ ਚਮਕ ਰਿਹਾ ਹੈ, ਹਨੇਰਾ ਹੋਣ ਦੇ ਕਾਰਨ ਵੀ ਇੰਨਾ ਤੇਜ਼ ਹੈ ਜੋ ਚਮਕ ਰਿਹਾ ਹੈ, ਮੁਖ ਚਾਨਣ ਕਰ ਰਿਹਾ ਹੈ, ਇਹ ਅਨੰਦਪੁਰੀ ਗੁਰੂ ਹੀ ਹੋਣਾ ਹੈ, ਜਿਸ ਦੀ ਬਹਾਦਰੀ ਦੀਆਂ ਰੋਜ਼ ਹੀ ਗੱਲਾਂ ਸੁਣ ਰਹੇ ਸਾਂ। ਉਸ ਨੇ ਦੇਰ ਨਾ ਲਾਈ, ਝੱਟ ਹੀ ਕਿਲ੍ਹੇ ਵਿੱਚ ਸਰਦਾਰ ਕੋਲ ਪੁੱਜਾ। ਸਰਦਾਰ ਨੇ ਆਉਣ ਦਾ ਕਾਰਨ ਪੁੱਛਿਆ ਤਾਂ ਉਸਨੇ ਦੱਸਿਆ, ਖਾਨ ਸਾਹਿਬ, ਜੇ ਮੈਂ ਭੁਲੇਖਾ ਨਹੀਂ ਖਾਂਦਾ ਤਾਂ ਅਨੰਦਪੁਰੀ ਗੁਰੂ ਤੁਹਾਡੇ ਭੱਠੇ ਤੇ ਪੁੱਜਾ ਹੋਇਆ ਹੈ ਤੇ ਮੈਂ ਹੈਰਾਨ ਹਾਂ ਕਿ ਬਲਦਾ ਭੱਠਾ ਉਸ ਦੇ ਪੈਰ ਘੋੜੇ ਤੋਂ ਹੇਠਾਂ ਰੱਖਦਿਆਂ ਹੀ ਬੁਝ ਗਿਆ ਹੈ। ਉਸ ਦੇ ਮੁਖੜੇ ਦਾ ਨੂਰ ਚੰਦਰਮਾ ਦੇ ਪ੍ਰਕਾਸ਼ ਵਰਗਾ ਹੈ। ਪਠਾਣ ਬੋਲਿਆ, ਠੀਕ ਹੈ, ਉਹ ਬਹਾਦਰ ਗੁਰੂ ਬਹਾਦਰਾਂ ਦਾ ਬਹਾਦਰ ਤੇ ਪੂਜਿਆ ਫਕੀਰ ਹੈ। ਗੁਰੂ ਨਾਨਕ ਦੀ ਗੱਦੀ ਦਾ ਗੱਦੀਦਾਰ ਹੈ, ਉਹੀ ਹੋਣਾ ਹੈ। ਸਾਡੇ ਲੋਕ ਕਸਮਾਂ ਖਾ ਖਾ ਉਸ ਨੂੰ ਕਿਲ੍ਹਾ ਛੱਡਣ ਲਈ ਆਖ ਰਹੇ ਸਨ, ਪਰ ਸ਼ੈਤਾਨ ਕਸਮਾਂ ਤੋੜ ਕੇ ਫਿਰ ਪਿੱਛੇ ਲੱਗ ਪਏ ਹੋਣੇ ਹਨ। ਚੱਲ ਮੈਨੂੰ ਨਾਲ ਲੈ ਚੱਲ, ਅੱਲਾ ਦਾ ਰੂਪ ਸਾਡੇ ਘਰ ਆਵੇ ਤੇ ਅਸੀਂ ਉਸ ਦੀ ਖਿਦਮਤ ਕਿਉਂ ਨਾ ਕਰੀਏ।
ਪਠਾਣ ਜਾਂਦੇ ਹੀ ਵੇਖ ਕੇ ਪਛਾਣ ਗਿਆ ਤੇ ਸਿਜਦਾ ਕਰਕੇ ਆਖਣ ਲੱਗਾ, ਭੱਠੇ ਤੇ ਕਿਉਂ ਬੈਠੇ ਹੋ, ਘਰ ਚੱਲੋ, ਉੱਥੇ ਆਰਾਮ ਕਰੋ। ਨਹੀਂ, ਆਰਾਮ ਨਹੀਂ, ਪਿੱਛੇ ਦੁਸ਼ਮਣ ਹੈ, ਅਸਾਂ ਇਹਨਾਂ ਝੂਠਿਆਂ ਨਾਲ ਦੋ ਹੱਥ ਕਰਨੇ ਹਨ, ਪਰ ਇੱਥੇ ਨਹੀਂ, ਅੱਗੇ ਚੱਲਣਾ ਹੈ, ਇੱਥੋਂ ਦੇ ਲੋਕਾਂ ਨੂੰ ਤੰਗ ਨਹੀਂ ਕਰਨਾ। ਪਰ ਪਠਾਨ ਨੇ ਬੜਾ ਕਿਹਾ ਤੇ ਗੁਰੂ ਜੀ ਨੂੰ ਨਾਲ ਲੈ ਕੇ ਕਿਲ੍ਹੇ ਵਿੱਚ ਪੁੱਜਾ। ਸਿੰਘ ਉੱਥੇ ਹੀ ਰਹੇ, ਸਵੇਰੇ ਹੀ ਚੱਲ ਪੈਣਾ ਹੈ, ਗੁਰੂ ਜੀ ਇਹ ਪੱਕੀ ਕਰ ਗਏ। ਸਿੰਘ ਭੱਠੇ ਤੇ ਹੀ ਰਹੇ ਤੇ ਉੱਥੇ ਹੀ ਆਰਾਮ ਕੀਤਾ। ਗੁਰੂ ਜੀ ਨੂੰ ਪਠਾਨ ਨੇ ਆਪਣੇ ਘਰ ਵਿੱਚ ਲਿਜਾ ਕੇ ਆਰਾਮ ਕਰਨ ਲਈ ਜ਼ੋਰ ਲਾਇਆ, ਪਰ ਗੁਰੂ ਜੀ ਨਾ ਮੰਨੇ ਤੇ ਬਾਹਰ ਉਸ ਦੀ ਬਣੀ ਮਸੀਤ ਵਿੱਚ ਹੀ ਆਰਾਮ ਕਰਨ ਲਈ ਠਹਿਰ ਗਏ। ਪਠਾਨ ਦੀ ਬੇਗਮ ਤੇ ਲੜਕੀ ਨੇ ਗੁਰੂ ਜੀ ਨੂੰ ਅੱਲ੍ਹਾ ਦਾ ਰੂਪ ਜਾਣ ਕੇ ਦਰਸ਼ਨ ਕੀਤੇ। ਸਵੇਰ ਦੀ ਲੋ ਅਜੇ ਨਹੀਂ ਸੀ ਲੱਗੀ ਕਿ ਗੁਰੂ ਜੀ ਜਾਣ ਲਈ ਤਿਆਰ ਹੋ ਗਏ। ਪਠਾਨ ਨੇ ਕਿਹਾ, ਮੇਰੀ ਜਾਨ ਜੇ ਤੁਹਾਡੇ ਲਈ ਵਿਦਾ ਹੋਵੇ ਤਾਂ ਇਸ ਤੋਂ ਵੱਧ ਕੇ ਮੈਨੂੰ ਹੋਰ ਕੁਝ ਵੀ ਚੰਗਾ ਨਹੀਂ। ਪਰ ਗੁਰੂ ਜੀ ਨੇ ਕਿਹਾ, ਨਹੀਂ, ਅਸੀਂ ਤੁਹਾਨੂੰ ਦੁਖੀ ਨਹੀਂ ਕਰਨਾ, ਕਿਉਂਕਿ ਇੱਥੇ ਅਸਾਂ ਸੁੱਖ ਪਾਇਆ ਹੈ। ਸੋ ਗੁਰੂ ਜੀ ਤੁਰ ਪਏ ਤੇ ਧੁੱਪ ਚੜ੍ਹਦੇ ਤੱਕ ਉਹ ਚਮਕੌਰ ਸਾਹਿਬ ਪੁੱਜ ਗਏ। ਚਮਕੌਰ ਸਾਹਿਬ ਪੁੱਜ ਕੇ ਗੁਰੂ ਜੀ ਨੇ ਪਿੰਡ ਵੱਲ ਨਜ਼ਰ ਦੌੜਾਈ ਤਾਂ ਪਿੰਡ ਦੇ ਇੱਕ ਪਾਸੇ ਉੱਚੀ ਹਵੇਲੀ ਵੇਖੀ। ਗੁਰੂ ਜੀ ਨੇ ਭਾਈ ਦਇਆ ਸਿੰਘ ਨੂੰ ਕਿਹਾ, ਇਸ ਦੇ ਮਾਲਕ ਨੂੰ ਮਿਲ ਕੇ ਹਵੇਲੀ ਪ੍ਰਾਪਤ ਕਰਨ ਦਾ ਯਤਨ ਕਰੋ। ਭਾਈ ਦਇਆ ਸਿੰਘ ਜੀ ਨੇ ਹਵੇਲੀ ਦੇ ਮਾਲਕ ਦਾ ਪਤਾ ਕੀਤਾ ਤਾਂ ਉਸਨੇ ਕਿਹਾ, ਬਾਦਸ਼ਾਹੀ ਬਾਗੀ ਨੂੰ ਥਾਂ ਦੇ ਕੇ ਅਸਾਂ ਮਰਨਾ ਹੈ, ਗੱਲ ਕੀ? ਉਹ ਨਾ ਮੰਨਿਆ। ਇਸ ਹਵੇਲੀ ਦੇ ਮਾਲਕ ਦੋ ਭਰਾ ਸਨ। ਇੱਕ ਭਰਾ ਨੇ ਕਬਜ਼ਾ ਕਰਕੇ ਦੂਜੇ ਨੂੰ ਬੇਦਖਲ ਕੀਤਾ ਹੋਇਆ ਸੀ ਤੇ ਉਹ ਬਹੁਤ ਗਰੀਬ ਸੀ। ਹੋਰ ਲੋਕ ਵੀ ਗੁਰੂ ਜੀ ਦੇ ਦਰਸ਼ਨ ਲਈ ਪੁੱਜੇ ਹੋਏ ਸਨ ਤਾਂ ਬੇਦਖਲ ਭਰਾ ਗੁਰੂ ਜੀ ਨੂੰ ਆਪ ਹੀ ਆ ਮਿਲਿਆ ਤੇ ਕਹਿਣ ਲੱਗਾ, ਮਹਾਰਾਜ, ਇਸ ਹਵੇਲੀ ਦਾ ਮਾਲਕ ਮੈਂ ਵੀ ਹਾਂ, ਪਰ ਮੇਰੇ ਭਰਾ ਨੇ ਮੈਨੂੰ ਮਾਰ ਕੁੱਟ ਕੇ ਕੱਢ ਦਿੱਤਾ ਹੈ ਤੇ ਮਜੀਨ ਦਾ ਵੀ ਕੁਝ ਨਹੀਂ ਦਿੱਤਾ। ਗੁਰੂ ਜੀ ਨੇ ਕਿਹਾ, ਤੂੰ ਹਵੇਲੀ ਦਾ ਕਬਜ਼ਾ ਸਾਨੂੰ ਦਿਵਾ ਸਕਦਾ ਹੈ? ਹਾਂ, ਹਵੇਲੀ ਦੇ ਪਿਛਲੇ ਪਾਸੇ ਇੱਕ ਨਿੱਕਾ ਜਿਹਾ ਬੂਹਾ ਹੈ, ਉਸ ਦੀ ਚਾਬੀ ਮੇਰੇ ਪਾਸ ਹੈ, ਉਧਰੋਂ ਅੰਦਰ ਜਾ ਕੇ ਵੀ ਤੁਸੀਂ ਕਬਜ਼ਾ ਕਰ ਲਵੋ। ਗੁਰੂ ਜੀ ਨੇ ਕਿਹਾ, ਤੂੰ ਬੂਹਾ ਖੋਲ੍ਹ ਕੇ ਅੰਦਰ ਵਾੜ ਦੇ, ਫਿਰ ਕਬਜ਼ਾ ਅਸੀਂ ਆਪੇ ਕਰ ਲਵਾਂਗੇ। ਇਸ ਮਗਰੋਂ ਉਹ ਗੁਰੂ ਜੀ ਨੂੰ ਹਵੇਲੀ ਦੇ ਪਿਛਲੇ ਪਾਸੇ ਲੈ ਗਿਆ। ਗੁਰੂ ਜੀ ਨੇ ਕਿਹਾ, ਲੈ ਭਾਈ ਗਰੀਬੂ, ਵੀਹ ਮੋਹਰਾਂ ਇਨਾਮ ਹੈ ਤੇ ਬਾਕੀ ਸਾਡੇ ਘੋੜੇ ਵੀ ਸਾਂਭ ਲੈ, ਇਹਨਾਂ ਨੂੰ ਵੇਚ ਕੇ ਜਿੰਨਾ ਮਰਜ਼ੀ ਧਨ ਕਮਾ ਲੈ।
ਹਵੇਲੀ ਦੇ ਪਿਛਲੇ ਰਸਤੇ ਗੁਰੂ ਜੀ ਤੇ ਸਭੇ ਸਿੰਘ ਹਵੇਲੀ ਵਿੱਚ ਦਾਖਲ ਹੋ ਗਏ। ਘਰ ਵਾਲਿਆਂ ਨੂੰ ਕਿਹਾ, ਇਹ ਹਵੇਲੀ ਅਸਾਂ ਖਰੀਦ ਲਈ ਹੈ, ਤੁਸਾਂ ਆਪਣਾ ਸਮਾਨ ਚੁੱਕੋ ਤੇ ਹੁਣ ਬਾਹਰ ਨਿਕਲ ਜਾਓ। ਅਸਾਂ ਇੱਥੇ ਸ਼ਾਹੀ ਫੌਜ ਦਾ ਮੁਕਾਬਲਾ ਕਰਨਾ ਹੈ, ਫਿਰ ਨਾ ਕਹਿਣਾ ਸਾਨੂੰ ਦੱਸਿਆ ਨਹੀਂ। ਇਹ ਸੁਣ ਕੇ ਸਾਰਾ ਪਰਿਵਾਰ, ਇਸਤਰੀਆਂ, ਬੱਚੇ ਉਸੇ ਵੇਲੇ ਡਰਦੇ ਮਾਰੇ ਨਿਕਲ ਗਏ। ਗੁਰੂ ਜੀ ਨੇ ਸਭ ਪਾਸਿਓਂ ਵੇਖ ਤੱਕ ਕੇ ਚੰਗੀ ਤਕੜਾਈ ਕਰਕੇ ਫਿਰ ਲੰਗਰ ਤਿਆਰ ਕਰਵਾਇਆ ਤੇ ਸਭ ਨੇ ਛਕਿਆ। ਜਿਸ ਵੇਲੇ ਗੁਰੂ ਜੀ ਲੰਗਰ ਤਿਆਰ ਕਰਵਾ ਰਹੇ ਸਨ, ਉਸ ਵੇਲੇ ਦੁਸ਼ਮਣ ਦਲ ਰੋਪੜ ਪੁੱਜ ਕੇ ਗੁਰੂ ਜੀ ਦੀ ਪੁੱਛ ਪੜਤਾਲ ਕਰ ਰਿਹਾ ਸੀ, ਪਰ ਅਜੇ ਲੰਗਰ ਪੂਰੀ ਤਰ੍ਹਾਂ ਛਕਿਆ ਵੀ ਨਹੀਂ ਸੀ ਕਿ ਦੁਸ਼ਮਣ ਪਤਾ ਲੱਗਦੇ ਹੀ ਚਮਕੌਰ ਵੱਲ ਦੌੜ ਕੇ ਵਧਿਆ ਆ ਗਿਆ। ਉਸੇ ਸਮੇਂ ਦਿੱਲੀ ਵੱਲੋਂ ਵੀ ਹੋਰ ਫੌਜ ਆ ਗਈ ਸੀ ਤੇ ਰਲਿਆ ਮਿਲਿਆ ਇਹ ਟਿੱਡੀ ਦਲ ਕੋਈ ਦਸ ਲੱਖ ਦਾ ਵੱਡਾ ਲਸ਼ਕਰ ਹੋ ਗਿਆ। ਪਰ ਗੁਰੂ ਜੀ ਕੋਲ ਕੇਵਲ ਚਾਲੀ ਸਿੰਘ, ਦੋ ਸਾਹਿਬਜ਼ਾਦੇ ਤੇ ਤਰਤਾਲੀਵੇਂ ਆਪ ਸਨ। ਗੁਰੂ ਜੀ ਨੇ ਚਾਰੇ ਪਾਸੇ ਇੱਕ ਇੱਕ ਬਾਹੀ ਤੇ ਅੱਠ ਅੱਠ ਸਿੰਘ ਬਿਠਾ ਦਿੱਤੇ ਤੇ ਬਾਕੀ ਰਿਜ਼ਰਵ ਕਰ ਦਿੱਤੇ। ਆਪ ਗੁਰੂ ਜੀ ਉੱਪਰ ਚੁਬਾਰੇ ਤੇ ਚੜ੍ਹ ਗਏ ਤੇ ਤੀਰਾਂ ਦੀ ਭਾਰੀ ਵਰਸ਼ਾ ਖੋਲ੍ਹ ਦਿੱਤੀ। ਇੰਨੇ ਨੂੰ ਸ਼ਾਹੀ ਫੌਜ ਗੜ੍ਹੀ ਦੁਆਲੇ ਆਣ ਪਹੁੰਚੀ, ਪਰ ਸਿੰਘਾਂ ਦੀਆਂ ਗੋਲੀਆਂ ਤੇ ਤੀਰਾਂ ਨੇ ਅੱਗੇ ਅੱਗੇ ਵਧੇ ਆਉਂਦਿਆਂ ਨੂੰ ਪਿੱਛੇ ਰੁਕ ਜਾਣ ਦੀ ਚੇਤਾਵਨੀ ਦਿੱਤੀ। ਪਰ ਸੂਬਿਆਂ ਦੇ ਹੁਕਮ ਨਾਲ ਤੀਰ ਤੇ ਗੋਲੀਆਂ ਉੱਧਰੋਂ ਵੀ ਚੱਲਣ ਲੱਗ ਪਈਆਂ। ਉੱਧਰੋਂ ਚੁਬਾਰੇ 'ਚੋਂ ਗੁਰੂ ਜੀ ਦੇ ਤੀਰ ਵਰਨ ਲੱਗੇ ਤੇ ਧੜੈਂ ਧੜੈਂ ਕਰਕੇ ਦੁਸ਼ਮਣ ਡਿੱਗਣ ਲੱਗ ਪਏ। ਪਰ ਗੜ੍ਹੀ ਦੀ ਓਟ ਵਿੱਚ ਸਿੰਘ ਬੇਖਬਰ ਲੜ ਰਹੇ ਸਨ। ਗੁਰੂ ਜੀ ਆਖ ਰਹੇ ਸਨ, ਸ਼ਾਬਾਸ਼ ਬਹਾਦਰੋ, ਇਹਨਾਂ ਝੂਠੀਆਂ ਕਸਮਾਂ ਖਾਣ ਵਾਲਿਆਂ ਨੂੰ ਏਦਾਂ ਹੀ ਇਹ ਜਵਾਬ ਦਿਓ, ਇਹਨਾਂ ਨੂੰ ਮਾਰੋ ਤੇ ਦੋਜ਼ਖਾਂ ਵਿੱਚ ਪਹੁੰਚਾ ਦਿਓ। ਤੁਸਾਂ ਸਾਡਾ ਬਚਨ ਨਾ ਮੰਨਿਆ, ਜੇ ਹੋਰ ਪੰਦਰਾਂ ਕੁ ਦਿਨ ਉੱਥੇ ਹੀ ਰੁਕਦੇ ਤਾਂ ਉੱਥੇ ਤੁਹਾਡੀ ਫਤਿਹ ਹੋ ਜਾਣੀ ਸੀ, ਪਰ ਹੁਣ ਸਿਰ ਆਈ ਨੂੰ ਬਹਾਦਰਾਂ ਵਾਂਗ ਸਹੋ ਤੇ ਸ਼ਹੀਦੀਆਂ ਪ੍ਰਾਪਤ ਕਰਨ ਦੇ ਸ਼ੌਕ ਨਾਲ ਲੜੋ। ਬਾਹਰ ਦੁਸ਼ਮਣ ਨੂੰ ਬਹੁਤੇ ਹੋਣ ਦਾ ਵੱਡਾ ਘਮੰਡ ਸੀ ਤੇ ਕਹਿੰਦੇ ਸੀ ਕਿ ਅਸੀਂ ਇਸ ਗੜ੍ਹੀ ਦੀ ਮੁੱਠ ਮੁੱਠ ਇੱਟ ਵਜਾ ਦੇਣੀ ਹੈ। ਚਾਲੀ ਸਿੰਘਾਂ ਦੇ ਤੀਰ ਜਾਂ ਬੰਦੂਕਾਂ ਦੇ ਚਲਦਿਆਂ ਸੂਬਿਆਂ ਦੇ ਹੁਕਮ ਨਾਲ ਸਿਪਾਹੀ ਮਰਦੇ ਮਰਦੇ ਗੜ੍ਹੀ ਦੀਆਂ ਦੀਵਾਰਾਂ ਤੱਕ ਪਹੁੰਚ ਗਏ ਸਨ, ਪਰ ਸਿੰਘ ਅੱਗੋਂ ਤਲਵਾਰਾਂ ਤੇ ਨੇਜੇ ਫੜ ਤਿਆਰ ਹੋ ਗਏ ਤੇ ਕੰਧ ਤੋਂ ਉੱਚੇ ਹੁੰਦੇ ਹਰ ਸਿਰ ਨੂੰ ਕੱਟ ਦਿੰਦੇ।
ਇੰਨੇ ਮਰੇ ਕਿ ਲਾਸ਼ਾਂ ਗੜ੍ਹੀ ਦੀ ਕੰਧ ਉੱਤੇ ਚੜ੍ਹਨ ਲਈ ਪੌੜੀਆਂ ਬਣ ਗਈਆਂ। ਪਰ ਗੁਰੂ ਜੀ, ਸਾਹਿਬਜ਼ਾਦਾ ਅਜੀਤ ਸਿੰਘ ਤੇ ਭਾਈ ਦਇਆ ਸਿੰਘ ਜੀ ਆਦਿ ਤੀਰ ਚਲਾਉਣ ਵਾਲੇ ਸਿੰਘਾਂ ਦੇ ਤੀਰ ਵਧੇ ਆਉਂਦੇ ਦੁਸ਼ਮਣ ਦੇ ਦੂਰ ਤੱਕ ਸੱਥਰ ਲਾਹੀ ਜਾ ਰਹੇ ਸਨ। ਗੁਰੂ ਜੀ ਉੱਪਰ ਵੇਖ ਰਹੇ ਸਨ ਤੇ ਵਧੇ ਆਉਂਦੇ ਦੁਸ਼ਮਣ ਦੇ ਜਰਨੈਲਾਂ ਨੂੰ ਫੁੰਡੀ ਜਾ ਰਹੇ ਸਨ। ਘੰਟਾ ਦੋ ਘੰਟੇ ਦੀ ਲੜਾਈ ਵਿੱਚ ਕੇਵਲ ਇੱਕ ਦੋ ਸਿੰਘ ਹੀ ਸ਼ਹੀਦ ਹੋਏ, ਪਰ ਬਾਹਰ ਹਜ਼ਾਰਾਂ ਸਦਾ ਦੀ ਨੀਂਦੇ ਸੌ ਗਏ। ਵਜੀਦ ਖਾਂ ਤੇ ਜ਼ਬਰਦਸਤ ਖਾਂ ਹੈਰਾਨ ਹੋ ਗਏ ਕਿ ਅੰਦਰ ਕਿੰਨੀ ਕੁ ਫੌਜ ਹੈ। ਪਿੰਡ ਵਾਲਿਆਂ ਨੂੰ ਪੁੱਛਣ ਤੇ ਪਤਾ ਲੱਗਾ ਕਿ ਕੇਵਲ ਚਾਲੀ ਕੁ ਸਿੰਘ ਗੁਰੂ ਜੀ ਦੇ ਨਾਲ ਅਸਾਂ ਵੇਖੇ ਸਨ, ਪਰ ਪਤਾ ਨਹੀਂ ਇੰਨੀ ਵੱਡੀ ਲੜਾਈ ਕਿਵੇਂ ਹੋ ਰਹੀ ਹੈ। ਇਹ ਸੁਣ ਸੂਬਿਆਂ ਨੇ ਇੱਕ ਵਾਰ ਫਿਰ ਜ਼ੋਰ ਪਾਇਆ ਤੇ ਉਹ ਇੱਕਦਮ ਹੀ ਲੱਖ ਦੋ ਲੱਖ ਆਦਮੀ ਨੂੰ ਚਾਰੇ ਪਾਸਿਓਂ ਵਧਾ ਕੇ ਅੱਗੇ ਲੈ ਆਏ। ਕਹਿੰਦੇ ਹਨ ਕਿ ਇਸ ਸਮੇਂ ਗੁਰੂ ਜੀ ਇੰਨੇ ਜ਼ੋਰ ਨਾਲ ਤੀਰ ਚਲਾ ਰਹੇ ਸਨ ਕਿ ਉਹਨਾਂ ਦੇ ਤੀਰ ਮਿੰਟਾਂ ਵਿੱਚ ਹੀ ਉਥਲ-ਪੁਥਲ ਕਰ ਰਹੇ ਸਨ। ਗੁਰੂ ਜੀ ਚੁਬਾਰੇ ਵਿੱਚ ਬੈਠੇ ਸਨ। ਉਹਨਾਂ ਦੀ ਕਲਗੀ ਦੂਰੋਂ ਭਾਵੇਂ ਥੋੜ੍ਹੀ-ਥੋੜ੍ਹੀ ਨਜ਼ਰ ਆਉਂਦੀ ਸੀ ਤੇ ਦੁਸ਼ਮਣ ਦੇ ਆਉਂਦੇ ਗੋਲੀਆਂ ਤੇ ਤੀਰ ਉੱਪਰੋਂ ਦੀ ਇੱਧਰ-ਉੱਧਰ ਹੀ ਲੰਘ ਰਹੇ ਸਨ। ਇਸ ਸਮੇਂ ਮਲੇਰੀਏ ਭਰਾ ਖਵਾਜਾ ਖਿਜ਼ਰ ਖਾਂ, ਗੁਰਸ਼ੇਰ ਖਾਂ ਤੇ ਨਾਹਰ ਖਾਂ ਵੀ ਹੋਰ ਜਰਨੈਲਾਂ ਦੇ ਨਾਲ ਆਪਣੀ ਪਠਾਨੀ ਸੈਨਾ ਨੂੰ ਨਾਲ ਲੈ ਕੇ ਅੱਗੇ ਵਧੇ ਆ ਰਹੇ ਸਨ। ਗੁਰੂ ਜੀ ਨੇ ਇਹਨਾਂ ਦਾ ਰੌਲਾ ਸੁਣਿਆ ਤਾਂ ਧੱਕ ਧੱਕ ਤੀਰ ਤੇ ਤੀਰ ਛੱਡਣ ਲੱਗੇ। ਇਹ ਗੁਰੂ ਜੀ ਨੂੰ ਖਾਸ ਤੌਰ ਤੇ ਲਲਕਾਰ ਰਹੇ ਸਨ। ਨਾਹਰ ਖਾਂ ਬਹੁਤਾ ਅੱਗੇ ਵਧ ਆਇਆ ਸੀ। ਗੁਰੂ ਜੀ ਨੇ ਇਸ ਵੱਲ ਤੀਰ ਛੱਡਿਆ, ਜਿਸ ਨੇ ਇਸ ਨੂੰ ਘੋੜੇ ਸਮੇਤ ਹੀ ਉਥੱਲ ਕੇ ਸੁੱਟ ਦਿੱਤਾ। ਪਿੰਡ ਦੇ ਕੋਠਿਆਂ ਦੀਆਂ ਦੀਵਾਰਾਂ ਤੋਂ ਅੱਗੇ ਲੰਘ ਜੋ ਵੀ ਸਾਡੇ ਸਾਹਮਣੇ ਆਉਂਦਾ ਦਿਸਿਆ, ਉਹ ਸਾਡੇ ਤੀਰ ਦਾ ਸ਼ਿਕਾਰ ਹੋ ਕੇ ਗਰਕ ਭਾਵ ਮਾਰਿਆ ਗਿਆ ਤੇ ਜਿਹੜੇ ਕੰਧਾਂ ਓਹਲੇ ਹੋ ਰੌਲਾ ਪਾਉਂਦੇ ਤੇ ਐਵੇਂ ਤੀਰ ਗੋਲੀਆਂ ਚਲਾਉਂਦੇ ਰਹੇ, ਉਹ ਬਚ ਰਹੇ। ਪਰ ਜਦ ਜਿਉਂ ਹੀ ਨਜ਼ਰ ਪਿਆ ਕਿ ਨਾਹਰ ਖਾਂ ਅੱਗੇ ਵਧਦਾ ਆ ਰਿਹਾ ਹੈ, ਉਸ ਦੇ ਤੀਰ ਸਾਡੇ ਵੱਲ ਸਿੱਧੇ ਆ ਰਹੇ ਹਨ, ਤਾਂ ਅਸਾਂ ਉਸ ਵੱਲ ਇੱਕੋ ਤੀਰ ਭੇਜ ਕੇ ਵਿੰਨ੍ਹ ਦਿੱਤਾ। ਨਾਹਰ ਖਾਂ ਦੇ ਮਰਦੇ ਹੀ ਇੱਕ ਵਾਰ ਦੁਸ਼ਮਣ ਨੂੰ ਭਾਜੜਾਂ ਪੈ ਗਈਆਂ। ਗੁਰੂ ਜੀ ਦੇ ਤੀਰ ਤੋਂ ਬਚਣਾ ਸਭ ਨੂੰ ਮੁਸ਼ਕਲ ਹੋ ਰਿਹਾ ਸੀ। ਕੋਈ ਡਰਦਾ ਅੱਗੇ ਨਹੀਂ ਸੀ ਵਧਦਾ, ਪਰ ਭਰਾ ਦੇ ਮਰਨ ਦਾ ਸ਼ੌਕ ਦੋਹਾਂ ਭਰਾਵਾਂ ਨੂੰ ਖਾ ਰਿਹਾ ਸੀ। ਉਹ ਬਾਰ-ਬਾਰ ਅੱਗੇ ਵਧਣ ਤੇ ਸਾਥੀਆਂ ਨੂੰ ਵਧਾਉਣਾ ਚਾਹੁੰਦੇ ਸਨ, ਪਰ ਗੁਰੂ ਜੀ ਦੇ ਤੀਰ ਆਉਂਦਿਆਂ ਆਉਂਦਿਆਂ ਹੀ ਹੇਠਾਂ ਉੱਤੇ ਕਰੀ ਜਾ ਰਹੇ ਸਨ। ਇੱਕ ਅਫਗਾਨ ਖਾਂ ਜਰਨੈਲ ਅੱਗੇ ਵਧਿਆ, ਉਹ ਵੀ ਮਾਰਿਆ ਗਿਆ। ਗੁਲਸ਼ੇਰ ਖਾਂ ਨੂੰ ਤੀਰ ਤਾਂ ਲੱਗਾ, ਪਰ ਉਹ ਜ਼ਖਮੀ ਹੋ ਕੇ ਦੌੜ ਗਿਆ ਤੇ ਖਵਾਜਾ ਖਿਜ਼ਰ ਨੇ ਕੰਧ ਓਹਲੇ ਹੋ ਕੇ ਜਾਨ ਬਚਾਈ।
ਜੋ ਖਵਾਜਾ ਖਿਜ਼ਰ ਦੀਵਾਰ ਦੇ ਸਾਏ ਦੀ ਓਟ ਨਾ ਲੈਂਦਾ ਤਾਂ ਅਸੀਂ ਉਸ ਨੂੰ ਵੀ ਇੱਕ ਤੀਰ ਬਖਸ਼ ਕੇ ਨਿਹਾਲ ਕਰ ਦੇਣਾ ਸੀ। ਪਰ ਇਸ ਦੁਪਹਿਰ ਤੋਂ ਲੋਢੇ ਵੇਲੇ ਤੱਕ ਡਾਢਾ ਭਿਅੰਕਰ ਜੰਗ ਹੋਇਆ। ਇੰਨੇ ਚਿਰ ਤੱਕ ਅੰਦਰੋਂ ਗੋਲੀ ਬਾਰੂਦ ਮੁੱਕ ਚੁੱਕਾ ਸੀ। ਗੁਰੂ ਜੀ ਨੇ ਕਿਹਾ, ਕੋਈ ਅੰਦਰ ਜੋ ਸਾਨੂੰ ਆ ਕੇ ਕਤਲ ਕਰੇ, ਅਸੀਂ ਬਾਹਰ ਨਿਕਲ ਕੇ ਕਿਉਂ ਨਾ ਸ਼ਹੀਦ ਹੋਈਏ। ਇਸ ਸਲਾਹ ਅਨੁਸਾਰ ਸਭ ਤੋਂ ਪਹਿਲਾਂ ਭਾਈ ਹਿੰਮਤ ਸਿੰਘ ਜੀ ਪੰਜਾਂ ਸਿੰਘਾਂ ਨੂੰ ਨਾਲ ਲੈ ਕੇ ਗੜ੍ਹੀਓਂ ਬਾਹਰ ਨਿਕਲੇ। ਗੜ੍ਹੀ ਦੁਆਲੇ ਲੋਥਾਂ ਹੀ ਲੋਥਾਂ ਸਨ। ਸਿੰਘ ਲੋਥਾਂ ਨੂੰ ਲੰਘ ਜੈਕਾਰੇ ਗਜਾਂਦੇ, ਤੀਰ ਚਲਾਉਂਦੇ ਵੈਰੀ ਦਲ ਵੱਲ ਵਧ ਰਹੇ ਸਨ। ਵਜੀਦ ਖਾਂ ਤੇ ਬਾਕੀ ਸੂਬੇ ਹਟਵੇਂ ਉੱਚੀ ਥਾਂ ਤੇ ਬੈਠੇ ਇਹ ਸਭ ਦੇਖ ਰਹੇ ਸਨ। ਕੁਝ ਚਿਰ ਉਹਨਾਂ ਨੇ ਬਹਾਦਰਾਂ ਨਾਲ ਬਹਾਦਰਾਂ ਵਾਂਗ ਲੜਨ ਦੀ ਨੀਤੀ ਅਪਣਾਈ ਤੇ ਉਹ ਤੇਗਾਂ ਤਲਵਾਰਾਂ ਨਾਲ ਹੀ ਲੜਨ ਲੱਗੇ।